ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717699249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਤੇ ਦੌਲਤ ਰਾਮ ਡੇਅਰੀ ਫਾਰਮ ਤੋਂ ਬਣ ਰਹੀ ਆ। ਇਹਨਾਂ ਕੋਲੇ ਤਿੰਨ ਨਗ ਬਹੁਤ ਚੰਗੇ ਬਾਈ ਜੀ ਆਏ ਆ। ਪਹਿਲਾ ਨੰਬਰ ਜਰਸੀ ਪੰਜਾਬ ਵਾਲੀ ਵੱਛੀ, ਦੂਜਾ ਨੰਬਰ ਬਾਈ ਜੀ HF ਡੱਬੀ ਵੈੜ ਤੇ ਕਾਲੀ ਵੈੜ। ਬਾਈ ਜੀ ਬਹੁਤ ਚੰਗੇ ਜਾਨਵਰ ਆ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ ਜੀ। ਕਿੰਨੇ ਨਗ ਆ ਜੀ ਅੱਜ ਆਪਣੇ ਕੋਲੇ?
ਨਗ ਵੀਰੇ ਤਿੰਨ।
ਠੀਕ ਹੈ ਜੀ। ਤੇ ਪਹਿਲੇ ਨੰਬਰ ਤੋਂ ਸ਼ੁਰੂ ਕਰ ਲੈਂਦੇ ਜੀ ਇਹ ਤੋਂ। ਕੀ ਡਿਟੇਲ ਆ ਜੀ ਇਹਦੀ?
ਪਹਿਲਾ ਸੂਆ, ਓਰੀਜਨਲ ਦੋ ਦੰਦ ਵੱਛੀ ਹੈ।
ਹਾਂਜੀ।
ਅਜੇ ਦਿਨ ਲਊਗੀ ਵੀਰੇ ਵੱਛੀ, ਹਫਤਾ ਸਾਰਾ ਲੈ ਜੂਗੀ ਜੀ।
ਠੀਕ ਹੈ ਜੀ। ਤੇ ਦੋ ਦੰਦ ਆ ਜੀ?
ਦੋ ਦੰਦ ਆ ਵੀਰੇ ਵੱਛੀ ਵੀਰੇ, ਓਰੀਜਨਲ ਪੰਜਾਬ ਵਾਲੀ ਜਰਸੀ ਆ, ਕੋਈ ਬੰਦਾ ਹਿਮਾਚਲ ਵਾਲੀ ਜਰਸੀ ਨਾ ਸਮਝੇ।
ਵੱਛੀ ਹੈ ਵੱਡੀ ਵੱਡੀ ਬਹੁਤ ਆ ਜੀ, ਚੰਗੀ ਬਹੁਤ ਆ, ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਜੀ।
ਵੀਡੀਓ ਪਾਈ ਸੀ ਨਾ, ਉਸੇ ਦੀ ਭੈਣ ਹੀ ਆ ਬਾਈ ਇਹ।
ਠੀਕ ਹੈ ਜੀ।
ਆਪਣੀ ਚੈਨਲ ਤੇ ਵੀਡੀਓ ਪਾਈ ਸੀ, ਉਹਦੀ ਵਿਕੀ ਸੀ ਆਪਣੀ ਵੈੜ, 5 ਮਿੰਟਾਂ 'ਚ ਵੈੜ ਵਿਕੀ ਸੀ ਆਪਣੀ।
ਅੱਛਾ, ਉਸੇ ਦੀ ਭੈਣ ਹੀ ਹੈ ਜੀ।
ਦੀ ਭੈਣ ਹੀ ਆ ਵੀਰੇ, ਇੱਕੋ ਘਰੋਂ ਲਈਆਂ ਵੈੜਾਂ ਇਹ।
ਠੀਕ ਹੈ ਜੀ। ਉਹਦੇ ਵੈੜ ਫਿਰ ਕੱਚੀ ਹੋਣੀ ਤਾਂ ਨਹੀਂ ਦਿੱਤੀ ਹੋਣੀ ਨਾਲ।
ਉਹਦੇ ਕੱਚੀ ਸੀ ਵੈੜ, ਪਤਾ ਹੀ ਨਹੀਂ ਦਿਖਾਈ ਜੀ।
ਠੀਕ ਹੈ ਜੀ। ਵੈੜ ਬਾਈ ਜੀ ਬਹੁਤ ਚੰਗੀ ਆ। ਪਹਿਲਾਂ ਵੀ ਆਪਣੇ ਚੈਨਲ ਤੇ ਇਹਦੇ ਨਾਲ ਦੀ ਵੈੜ ਦੀ ਵੀਡੀਓ ਪਈ ਵੀ ਆ। ਉਹ ਬਾਈ ਦੇ ਅੰਮ੍ਰਿਤਸਰ ਦੇ ਨੇ ਲਈ ਸੀ ਨਾ?
ਅੰਮ੍ਰਿਤਸਰ ਦੇ ਲੈ ਗਏ ਸੀ ਬਾਈ ਬੰਦੇ।
ਹਾਂਜੀ, ਅੰਮ੍ਰਿਤਸਰ ਜਾ ਵੜੀ ਸੀ ਵੱਛੀ, ਬਹੁਤ ਚੰਗੀ ਵੱਛੀ ਆ ਜੀ। ਉਹਦੀ ਭੈਣ ਆ ਜੀ। ਤੋਰ ਚਾਲ ਤੁਹਾਨੂੰ ਚੈੱਕ ਕਰਾ ਦਿੰਨੇ ਆ, ਤਸੱਲੀ ਪਰਖ ਤੁਸੀਂ ਬਾਈ ਜੀ ਆਪ ਕਰਨੀ ਆ। ਜਰਸੀ ਪੰਜਾਬ ਵਾਲੀ, ਪੂਰੇ ਪੱਕੇ ਗੂੜ੍ਹੇ ਕਲਰ ਦੀ ਆ ਬਾਈ ਜੀ, ਰੰਗ ਬਹੁਤ ਪਿਆਰਾ, ਸੰਭੀ ਸੰਭਾਈ ਵੈੜ ਆ, ਕਿਸੇ ਸ਼ੌਂਕੀ ਵੀਰ ਕੋਲੋਂ ਆਈ ਆ।
ਬਾਈ ਬੰਦਿਆਂ ਦਾ ਬਹੁਤ ਜ਼ਿਆਦਾ ਚੰਗੇ ਵੀਰੇ, ਸਾਂਭ ਸੰਭਾਲ ਕਰਦੇ ਆ ਬੰਦੇ ਜਿੰਨਾ ਬੰਦਿਆਂ ਕੋਲ ਲਈ ਹੈ ਨਾ।
ਠੀਕ ਹੈ ਜੀ। ਸੰਭੀ ਪਲੀ ਵਾਕਈ ਦੱਸਦੀ, ਵੈੜ ਹੀ ਦੱਸਦੀ ਆ ਬਾਈ ਜੀ।
ਬਾਈ ਪਿਛਲੀ ਵੈੜ ਵੀ ਬਹੁਤ ਜ਼ਿਆਦਾ ਚੰਗੀ ਸੀਗੀ।
ਠੀਕ ਹੈ ਜੀ।
ਹਾਂ, ਉਹਦੇ ਖਾਨਦਾਨ ਸੀ ਇਹ ਵੀ ਵੈੜ।
ਠੀਕ ਹੈ ਜੀ। ਆਹ ਜਰਸੀ ਵੈੜ ਦੀ ਐਡੀ ਸੁਨੱਖੀ ਨਹੀਂ ਹੁੰਦੀ ਜੀ, ਕਲਰ ਨਹੀਂ ਐਡਾ ਪਿਆਰਾ ਹੁੰਦਾ, ਸੋਹਣਾ ਹੁੰਦਾ, ਜਿੰਨਾ ਕਲਰ ਸੋਹਣਾ ਸਾਫ।
ਨਾ, ਨਾ। ਬਾਡੀ ਸਟਰਕਚਰ ਬਹੁਤ ਚੰਗਾ ਵੈੜ।
ਹਾਂਜੀ ਹਾਂਜੀ, ਕੱਦ ਕੁੱਦ ਵੀ ਬਹੁਤ ਚੰਗਾ ਜੀ। ਜਿੱਦਣ ਨੂੰ ਵੱਛੀ ਨੇ ਜਵਾਨ ਹੋਣਾ ਤੇ ਬਾਈ ਦੇ ਸਿਰ ਜਿੱਡੀ ਉੱਚੀ ਹੋ ਜਾਣਾ ਇਹਨੇ।
ਹੁਣ ਵੀ ਵੱਛੀ ਬਹੁਤ ਜ਼ਿਆਦਾ ਵੱਡੀ ਵੱਡੀ।
ਹਾਂਜੀ, ਛੋਟੀ ਅੱਜ ਨਹੀਂ ਕਹਿ ਸਕਦੇ ਜੀ।
ਨਾ, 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 ਉਮਰ ਦੇ ਹਿਸਾਬ ਨਾਲ ਵੀਰੇ ਵੱਛੀ ਦਾ ਬਹੁਤ
ਫੇਸ ਕੁਆਲਿਟੀ ਦੀ ਪੂਰੀ ਸੋਹਣੀ ਆ, ਸਾਫ ਸੁਥਰੀ ਆ, ਸੋਹਣੀ ਸੁਨੱਖੀ ਵੈੜ ਆ। ਥਣ ਥੁਣ ਕਰਮ ਵਾਲੀ ਨੂੰ ਦੂਜੇ ਨਾਲ ਵਰਗਾ ਲੱਗਿਆ ਵਾ, ਚਾਰ ਹੀ ਥਣ ਆ ਬਾਈ ਜੀ, ਪੂਰੇ ਗੈਪ 'ਚ ਲੱਗੇ ਆ, ਹੱਥੀਂ ਚਵਾਈ ਵਾਲੇ ਕੱਲਾ ਕੱਲਾ। ਪੀੜ੍ਹੀ ਦੇ ਪਾਵਿਆਂ ਨੂੰ ਬਾਈ ਜੀ ਚਾਰਾਂ ਚੁੰਡਾਂ ਤੇ ਥਣ ਲੱਗਿਆ ਵਾ। ਤੇ ਜਿੱਦਣ ਨੂੰ ਵੱਛੀ ਨੇ ਤਿਆਰ ਹੋਣਾ, ਉਦਣ ਤਾਂ ਕਰਮ ਵਾਲੀ ਨੇ ਗੱਲਾਂ ਕਰਾ ਦੇਣੀਆਂ ਥਣ ਲੇਵੇ ਵਾਲੀਆਂ। ਲੇਵੇ ਲੂਵੇ ਦੀਆਂ ਵਾਲ ਢਿੱਲਾ ਹੁਣ ਵੀ ਸੁੱਖ ਨਾਲ ਬਹੁਤ ਜ਼ਿਆਦਾ ਪਈਆਂ। ਫੇਸ ਕੁਆਲਿਟੀ, ਰੰਗ ਬਰੀਡ ਪੂਰੀ ਇੱਕ ਨੰਬਰ ਆ ਬਾਈ ਜੀ। ਕਿਸੇ ਵੀਰ ਨੇ ਖਰੀਦ ਕਰਨੀ ਹੋਵੇ ਤੇ ਬੇਫਿਕਰਾ ਹੋ ਕੇ ਕਰ ਲਵੇ। ਵੱਛੀ ਬਾਈ ਜੀ ਸਾਫ ਸੁਥਰੀ, ਸੋਹਣੀ ਸੁਨੱਖੀ, ਸੁੱਖ ਨਾਲ ਬਹੁਤ ਆ। ਲੈ ਚੱਲੋ ਜੀ।
ਰੰਗ ਨਹੀਂ ਐਡਾ ਵਧੀਆ ਕਿਸੇ ਵੀ ਵਹਿੜ ਦਾ ਜਰਸੀ ਦਾ ਆਇਆ ਜਿੰਨਾ ਸੁੱਖ ਨਾਲ ਇਹਦਾ। ਬੱਚਾ ਬੁੱਚਾ ਤੇ ਬਰੀਡ ਤਿਆਰ ਕਰਨ ਵਾਲੀ ਵੱਛੀ ਆ ਬਾਈ।
ਬਰੀਡ ਵਾਲੀ ਵੈੜ ਆ ਵੀਰੇ, ਬੱਚੇ ਬਹੁਤ ਚੰਗੇ ਦਊਗੀ ਵੈੜ।
ਹਾਂਜੀ ਹਾਂਜੀ, ਬੱਚੇ ਸੁੱਖ ਨਾਲ ਜਿਹੜੇ ਵੀ ਕਿਸੇ ਵੀਰ ਨੇ ਬਰੀਡ ਤਿਆਰ ਕਰਨੀ ਆ, ਇੱਕ ਨੰਬਰ ਵੱਛੀ ਆ ਬਾਈ ਜੀ। ਲੈ ਚਲੋ ਜੀ।
ਆ ਜਾ ਉੱਤੇ।
ਲਓ ਬਾਈ ਜੀ, ਥਣ ਲੇਵਾ ਨੇੜ ਤੋਂ ਚੈੱਕ ਕਰ ਲਓ। ਸੋਹਣੀ ਸੁਨੱਖੀ ਬਾਈ ਜੀ, ਕਿਤੇ ਵੀ ਹੱਥ ਧਰਾ ਹੈ ਨਹੀਂਗਾ, ਟੈਰੀ ਕਾਟ ਵਰਗਾ ਪਿੰਡਾ ਪਿਆ ਬਾਈ ਜੀ।
ਨਾ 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 ਵੀਰੇ, ਅੱਜ ਦੀ ਘੜੀ ਦਾ ਵੀਰੇ ਕੋਈ ਹੱਥ ਧਰਾ ਨਹੀਂ ਵੱਛੀ ਤੇ ਵੀਰੇ।
ਹਾਂਜੀ, ਚੌਂਕ ਦੌਂਕ ਸੁੱਖ ਨਾਲ ਕਰਮ ਵਾਲੀ ਦੀ ਬਹੁਤ ਆ, ਸਾਂਭ ਸੰਭਾਲ। ਵੱਛੀ ਉਹ ਵੀ ਬਹੁਤ ਚੰਗੀ ਬਾਈ ਦੀ ਸੀ ਕਿਸੇ ਦੀ, ਤੇ ਇਹ ਵੀ ਬਹੁਤ ਚੰਗੀ ਆ।
ਬਸ ਉਹ ਕੱਚੀ ਸੀਗੀ, ਇਹ ਤਿਆਰ ਆ ਵੱਛੀ।
ਹਾਂਜੀ ਹਾਂਜੀ, ਠੀਕ ਹੈ ਜੀ,
ਉਹਦੇ 20-22 ਦਿਨ ਪਏ ਸੀ ਵੱਛੀ ਦੇ, ਇਹ ਬਸ ਤਿਆਰ ਹੈ ਵੀ ਹਫਤਾ ਸਾਰਾ ਵੱਛੀ ਲਊਗੀ।
ਠੀਕ ਹੈ ਜੀ।
ਹਾਂ,
ਤੇ ਕਿੰਨੇ ਦੇ ਦਾਂਗੇ ਬਾਈ ਜੀ ਆਪਾਂ ਇਹ?
ਇਹਦਾ ਮੁੱਲ ਵੀਰੇ ਜਿੱਦੇ ਦਾ ਵੈੜ ਤਿਆਰ ਹੋਊਗੀ ਤਾਂ 1.5 ਦੀ ਵੇਚ ਦਾਂਗੇ ਪੋਲੇ ਹੱਥ ਨਾਲ।
ਹਾਂਜੀ,
ਅੱਜ 1.10 ਚੋਂ ਮਾਣ ਤਾਣ ਹੋਊਗਾ ਬਸ।
ਠੀਕ ਹੈ ਬਾਈ ਜੀ।
ਹਾਂ,
ਲੈ ਦੂਜਾ ਨੰਬਰ ਬਾਈ ਜੀ।
ਦੂਜਾ ਸੂਆ ਸੂੰਦੀ ਆ ਵੀਰੇ, ਦੁੱਧ ਵੀਰੇ 28-29 ਕਿਲੋ ਦੁੱਧ ਲਈ ਵੈੜ ਆ।
ਹਾਂਜੀ ਹਾਂਜੀ,
ਬਾਕੀ ਆ ਵੀ ਸਮਝ ਨਾਲ ਲਵੇ ਜਿਹੜੇ ਬੰਦੇ ਨੇ ਵੀ ਲੈਣੀ ਆ।
ਠੀਕ ਹੈ ਜੀ,
ਹਾਂ, ਦਿਨ ਲਊਗੀ ਵੀਰੇ 4-5 ਜਣੇ।
ਲੈ ਸਕਦੀ ਹੈ ਜੀ।
ਹਾਂ, ਤਿਆਰੀ ਬਹੁਤ ਜ਼ਿਆਦਾ ਵੀਰੇ ਚੰਗੀ ਵੈੜ ਦੀ,
ਤਿਆਰੀ ਕਰਮ ਵਾਲੀ ਦੀ ਵੀ ਬਹੁਤ ਚੰਗੀ ਆ। ਹਾਂਜੀ, ਪ੍ਰਿੰਟ ਵੀ ਬਹੁਤ ਚੰਗਾ, ਸਫਾਈਆਂ
ਬਹੁਤ ਬਹੁਤ ਜ਼ਿਆਦਾ ਚੰਗੀ ਆ ਵੀਰੇ।
ਚੌਂਕ ਦੌਂਕ ਪੂਰੀ ਆ ਕਰਮ ਵਾਲੀ ਚ, ਕਿਤੇ ਅੱਜ ਦੀ ਘੜੀ ਹੱਥ ਧਰਾ ਨੀਗਾ, ਕੋਈ ਦਾਗ ਦੱਪਾ ਕੋਈ ਹੈ ਨੀਗਾ, ਸਾਫ ਸੁਥਰੀ ਆ।
ਕਿਸੇ ਤਰ੍ਹਾਂ ਦਾ ਹੱਥ ਧਰਾਣੀ ਵੀਰੇ ਉਹ ਗਾਂ ਤੇ।
ਥਣ ਥੁਣ ਕਰਮ ਵਾਲੀ ਨੂੰ ਇਹਨੂੰ ਵੀ ਮੱਝ ਵਰਗਾ ਲੱਗਿਆ, ਨੇੜ ਤੋਂ ਚੈੱਕ ਕਰ ਲਓ। ਵਲ ਢਿੱਲਾ ਲੇਵੇ ਦੀਆਂ ਬਹੁਤ ਆ ਸੁੱਖ ਨਾਲ, ਲੇਵਾ ਨਾੜਾਂ ਦੇ ਨਾਲ ਭਰਿਆ ਪਿਆ।
ਬਾਕੀ ਬਹੁਤ ਜ਼ਿਆਦਾ ਵੀਰੇ ਠੰਡੀ ਵੈੜ ਆ ਬਾਈ।
ਹਾਂਜੀ, ਠੰਡੀ ਸੀਲ ਬਹੁਤ ਆ ਜੀ।
ਬਾਕੀ ਥਣ ਵੇਖੋ ਕਿੱਡਾ ਚੰਗਾ ਲੱਗਿਆ ਵੈੜ ਨੂੰ, ਰੋਗ ਵਰਗਾ ਪੂਰਾ ਥਣ ਲੱਗਿਆ, ਅੱਗੇ ਪਿੱਛੇ ਦਾ ਕਿੰਨੀ ਗੈਪ ਤੇ ਲੱਗਿਆ ਥਣ।
ਹਾਂਜੀ, ਥਣ ਤੋਂ ਵੇਖੋ ਬਾਈ ਜੀ। ਹਾਂਜੀ, ਨਾੜ ਦੁੱਧ ਵਾਲੀ ਵੇਖੋ ਬਾਈ ਜੀ, ਸੁੱਖ ਨਾਲ ਕਿੱਡੀ ਚੰਗੀ ਆ, ਪੈ ਵਰਗੀ ਆ ਬਾਈ ਜੀ।
ਹਾਂ, ਇਸੇ ਚੀਜ਼ਾਂ ਤੋਂ ਪਤਾ ਲੱਗ ਗਈ ਪਸ਼ੂ ਦੁੱਧ ਵਾਲਾ।
ਹਾਂਜੀ, ਦੁੱਧ ਵਾਲੇ ਪਸ਼ੂ ਦੀ ਇਸੇ ਚੀਜ਼ ਤੇ ਪਛਾਣ ਆ, ਹਰ ਇੱਕ ਬੰਦਾ ਸਮਝਦਾਰ ਅੱਜ ਕੱਲ੍ਹ ਪਤਾ ਹੀ ਆ। ਸੋਹਣੀ ਸੁਨੱਖੀ ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ ਬਾਈ ਜੀ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਲੈ ਚੱਲੋ ਜੀ, ਕਾਲੀ ਡੱਬੀ ਆ, ਪੂਰੀ ਚੰਗੀ ਆ ਬਾਈ ਜੀ। ਇਹ ਬਾਈ ਜੀ ਜਾਇਜ਼ ਕਿੰਨੇ ਦੇ ਦਾਂਗੇ ਜੀ?
ਇਹਦਾ ਵੀਰੇ ਮੁੱਲ 1.10 ਕਰਕੇ 1.20 ਕਰਕੇ ਇਹ 90,000 ਦੀ ਵੈੜ ਦੇਵਾਂਗੇ।
ਠੀਕ ਹੈ ਜੀ, ਕੋਈ ਹੋ ਜੂ ਮਾਣ ਤਾਨ?
ਹਾਂ, ਬਸ ਮਾਣ ਤਾਂ ਜਾਇਜ਼ ਜਿਹਾ ਹੋਊਗਾ ਬਾਈ।
ਠੀਕ ਹੈ ਬਾਈ ਜੀ। ਲਓ ਹੈਗੀ ਆ ਬਾਈ ਜੀ।
ਜਿੱਦੇ ਵੈੜ ਤਿਆਰ ਹੋਊਗੀ ਤਾਂ ਲੱਖ ਨੂੰ ਮੂੰਹ ਮਾਰੂਗੀ। ਹਾਂ
ਅੱਜ ਜਿਹੜਾ ਕੋਈ 5-4 ਦਿਨ ਵੀਰ ਸਾਂਭੂਗਾ, ਉਹਦਾ 5-10 ਹਜ਼ਾਰ ਰੁਪਈਏ ਦਾ ਫਾਇਦਾ ਹੀ ਆ ਜਾਣ ਦਾ।
ਹਾਂ ਹਾਂ, ਰਾਤਾਂ ਤਾਂ ਤਿਆਰ ਹੋਵੇ ਮੈਂ ਸੂਈ ਦੀ ਵੀਡੀਓ ਪਾਉਣੀ ਸੀਗੀ, ਬਸ ਉਹ ਨਾਲ ਵੈੜ ਦੀ ਪਾਉਣੀ ਸੀ, ਤਾਂ ਕਰਕੇ ਵੀਡੀਓ ਪਾਤੀ ਦੀ ਵੀ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਸਵਾਲ ਹੋਊਗਾ ਚਲੋ ਕਰਮ ਵਾਲਾ ਕੋਈ ਜਾ ਕੇ ਜੀ।
ਹਾਂ, ਇਰਾਦਾ ਹੀ ਸਵਾ ਕੇ ਵੇਚਣ ਦਾ ਇਹਨੂੰ। ਹਾਂ
ਤੇ ਤੀਜਾ ਨੰਬਰ ਬਾਈ ਜੀ,
ਹਾਂ ਹਾਂ, ਇਹ ਵੀਰੇ ਪਹਿਲਾ ਸੂਆ ਵੈੜ ਸੂਈ ਵੀ ਆ, ਸੂਈ ਸਵਾਈ ਆ ਵੀਰੇ, ਵੱਛੀ ਮਗਰ ਇਹਦੇ।
ਸੂਈ ਸਵਾਈ ਆ ਬਾਈ ਜੀ, ਵੱਛੀ ਬਹੁਤ ਚੰਗੀ ਆ ਬਾਈ ਜੀ।
ਹਾਂ ਹਾਂ, ਹਫ਼ਤਾ 8 ਦਿਨ ਹੋ ਗਏ ਨੇ ਸੂਈ ਨੂੰ।
ਠੀਕ ਹੈ ਜੀ,
ਦੁੱਧ ਵੀ 14-15 ਕਿਲੋ ਤਿਆਰ ਹੈ ਥੱਲੇ ਹੁਣ।
ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਵੱਛੀ ਦਾ ਸ਼ੌਕੀਨ ਕੋਈ ਵੀ ਵੀਰ ਆ ਪਾਲਣ ਦਾ, ਤੇ ਵੱਛੀ ਬਾਈ ਜੀ ਪੂਰੀ ਚੰਗੀ ਆ, ਹੱਥੀਂ ਆਪਦੇ ਸਾਂਭ ਸੰਭਾਲ ਕਰ ਲੂਗਾ ਤਾਂ ਦੁੱਧ ਬਾਅਦ ਪਿਆ ਕੇ ਵੱਛੀ ਨੂੰ ਪਾਲ ਲਿਆ ਕਿਸੇ ਨੇ ਤੇ ਵੱਛੀ ਨਾਲ ਹੀ ਵੈੜ ਦੇ ਰਲ ਜਾਣੀ ਆ। ਤੇ ਦੁੱਧ ਕਿੰਨਾ ਕੁ ਬਾਈ ਜੀ ਇਹਦਾ ਹੁਣ ਤਿਆਰ ਆ ਜੀ?
ਦੁੱਧ ਇਹਦੇ ਥੱਲੇ ਹੈਗਾ ਜੀ 14-15 ਕਿਲੋ ਹੁਣ। ਹਾਂ, ਤਿਆਰ ਹੈ ਵੀਰੇ।
ਲਓ ਬਾਈ ਜੀ, 14-15 ਲੀਟਰ ਦੁੱਧ ਆ, ਕੱਦ ਕਾਠ ਵਾਲੀ ਵੈੜ ਆ, ਕਾਲੀ ਸ਼ਾਹ ਬਾਈ ਜੀ, ਲੇਵੇ ਡੱਬੇ ਦੀ ਆ। ਤੋਰ ਚਾਲ ਇਹਦੀ ਵੀ ਕਰਾ ਦਈਏ ਚੈੱਕ ਕਰ ਲਓ ਜੀ। ਲਓ ਬਾਈ ਜੀ, ਸੋਹਣੀ ਸੁਨੱਖੀ ਵੈੜ ਆ, ਥਣ ਲੇਵੇ ਦੀ ਸਾਫ ਆ, ਪੱਕੇ ਲੇਵੇ ਦੀ ਆ ਬਾਈ ਜੀ। ਕੋਈ 5-4 ਸੂਏ ਚੋਲੋਗੇ, ਲੇਵਾ ਬਾਈ ਜੀ ਦਾ ਟੁੱਟਦਾ ਵੱਜਦਾ ਨੀਗਾ।
ਤੂੰ ਵੀ ਗੋਹੇ ਤੇ ਫੋਕਸ ਕਰ ਲਿਆ।
ਹੈ?
ਗੋਹੇ ਤੇ ਫੋਕਸ ਕਰ ਲਿਆ ਜਮਾ, ਰੋਕ ਲਾ।
ਚੱਲ ਕੋਈ ਗੱਲ ਨੀ। ਲਓ ਬਾਈ ਜੀ।
ਹੈ।
ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ ਬਾਈ ਜੀ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕੱਦ ਕਾਠ ਵਾਲੀ ਵੈੜ ਆ ਬਾਈ ਜੀ, ਕੋਈ ਵੀਰ ਸੇਵਾ ਸੰਭਾਲ ਵਾਲਾ ਹੋਵੇ ਤੇ ਦੁੱਧ ਇਹਨੇ ਵੀ ਬਾਈ ਜੀ 80 85 ਹਜ਼ਾਰ ਵਾਲੀ ਜਿੰਨਾ ਹੀ ਦੇ ਦੇਣਾ ਸੇਵਾ ਵਾਲੇ ਬੰਦੇ ਕੋਲੇ।
ਹਾਂ, ਦੁੱਧ 17 18 ਕਿਲੋ ਦੇ।
ਪੱਕੇ ਲੇਵੇ ਦੀ ਆ ਬਾਈ ਜੀ, ਕੱਦ ਕਾਠ ਵਾਲੀ ਵੈੜ ਆ, ਦੁੱਧ ਵੀ ਮੱਝਾਂ ਵਾਲਾ ਹੋਊਗਾ, ਕ੍ਰੋਸ ਚ ਪੈਂਦੀ ਆ।
ਬਾਕੀ ਕੱਦ ਕਾਠ ਬਹੁਤ ਆ ਬਾਈ।
ਕੱਦ ਕਾਠ ਤਾਂ ਸੁੱਖ ਨਾਲ ਪੂਰਾ ਹੀ ਆ ਬਾਈ ਜੀ। ਤੇ ਥਣ ਥੁਣ ਵੀ ਕਰਮ ਵਾਲੀ ਨੂੰ ਜਿਹੜੇ ਹਿਸਾਬ ਨਾਲ ਪਹਿਲੇ ਸੂਏ ਚੰਗਾ ਲੱਗਿਆ ਵਾ।
ਥੋੜੀ ਵੱਡੀ ਹੋ ਕੇ ਬਣੀ ਵੀ ਆ।
ਹਾਂਜੀ, ਵੱਡੀ ਹੋ ਕੇ ਬਣੀ ਵੀ ਆ, ਪੱਕੇ ਲੇਵੇ ਦੀ ਆ। ਇਹ ਬਾਈ ਜੀ ਕਿੰਨੇ ਦੇ ਦਾਂਗੇ ਜਾਇਜ਼?
ਇਹ 60,000 ਦੀ ਵੈੜ ਦੇ ਦਾਂਗੇ ਬਾਈ।
ਕੋਈ ਹੋਊ ਮਾਣ ਤਾਣ?
ਬਸ ਮਾਣ ਤਾਣ ਕਰ ਦਿਆਂਗੇ ਬਈ 60।
ਠੀਕ ਹੈ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ 8847219571।
ਇੱਕ ਵਾਰੀ ਫਿਰ ਦੱਸ ਦਿਓ ਜੀ।
8847219571।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਕਿਸੇ ਵੀਰ ਸਕਰੀਨ ਤੇ ਚੱਲੂਗਾ। ਕਿਸੇ ਵੀ ਵੀਰ ਦੇ ਇਹਨਾਂ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਪਸ਼ੂ ਪਸੰਦ ਹੋਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਬਾਈ ਜੀ, ਆਪਣੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।